ਜੇ ਜਥੇਬੰਦੀ ਨੇ ਜਥੇਬੰਦੀਆਂ ਨੇ ਕਿਹਾ ਵਾ ਕਿ ਜਿਹੜੀਆਂ ਟਰਾਲੀਆਂ ਫ੍ਰੀ ਆ, ਮੰਨ ਲਓ ਜੇ ਸਾਡੀਆਂ ਪਰਾਲੀ ਵਾਲੀਆਂ ਟਰਾਲੀਆਂ, ਫਿਰ ਸਾਨੂੰ ਪਰਮਿਸ਼ਨ ਦੇਣ ਕਿ ਤੁਸੀਂ ਅੱਗ ਲਾ ਲਓ ਪੈਲੀਆਂ 'ਚ, ਲੰਘਣ ਗਏ ਦੀ ਏ। ਅੱਗੇ ਆਪਾਂ ਉਹਨਾਂ ਨੂੰ ਤਰਲੇ ਮਾਰ ਮਾਰ ਡਏ ਆ ਚੁਕਾਉਣ ਤਰਲੇ।
ਮੈਂ ਇਹਦੀ ਟੌਰ ਕੱਢਣੀ ਅਸੀਂ ਇੱਥੇ।
ਗੁੰਡਾ ਕਰਦੀਆਂ ਕਰਨਗੇ ਤੇ
ਸਾਨੂੰ ਪਰਚੇ ਦਾ ਡਰ ਵੀ ਨਹੀਂ ਇਹਨਾਂ ਨੂੰ, ਪਰਚਾ ਹੁਣੇ ਕਰੋ ਮੇਰੇ ਤੇ।
ਕੋਈ ਨਹੀਂ।
ਜੇ ਪਰਚਾ ਕਰਤਾ ਨਾ ਹੋਇਆ ਤਾਂ ਛਿੱਤਰ ਮਾਰ ਕੇ ਜਾਣੇ ਆ ਮੈਂ ਇੱਥੇ।
ਪ੍ਰਧਾਨ ਸਾਹਿਬ, ਬਸ ਕਰੋ ਪ੍ਰਧਾਨ ਸਾਹਿਬ।
ਪਰਚੇ ਪੁਰਚੇ ਨਹੀਂ ਖਾਧੀਆਂ ਪੀਤੀਆਂ ਜਿਹੜੇ
ਹੁਣ ਨਹੀਂ ਰੋਕਦੇ।
ਉਹਦੇ ਵਿੱਚ ਇਹਨਾਂ ਨੇ ਜਥੇਬੰਦੀਆਂ ਦੇ ਬਰਖਲਾਫ ਬੋਲਿਆ ਵੀ ਅਸੀਂ ਕਿਸੇ ਜਥੇਬੰਦੀ ਨੂੰ ਸਮਝਦੇ ਕੁਛ ਨਹੀਂ। ਕਿਹੜੀ ਜਥੇਬੰਦੀ ਆ ਇੱਥੇ ਸੱਦੋ।
ਆਪਣੇ ਆਪ ਨੂੰ ਭੇਜ ਲਓ।
ਵੇਖੋ ਜੀ, ਅਸੀਂ ਆਪਣੇ ਸ਼ਾਨ ਦੇ ਬਰਖਲਾਫ ਗੱਲ ਸੁਣ ਲਾਂਗੇ, ਅਸੀਂ ਜਥੇਬੰਦੀ ਦੇ ਬਰਖਲਾਫ ਇਹਨਾਂ ਦੀ ਗੱਲ ਨਹੀਂ ਸੁਣਨੀ ਚਾਹੁੰਦੇ ਸਰਕਾਰ ਦੀ, ਨਾ ਹੀ ਸੁਣਨੀ।
ਆਪਣੇ ਆਪ ਨੂੰ ਭੇਜ।
ਇਹ ਭਾਜੀ ਆਏ ਉੱਥੋਂ ਦੂਜਾ ਬਲਾਕ ਦੇ ਉੱਤੋਂ।
ਮੈਨੂੰ ਜੰਡਿਆਲਾ ਬਲਾਕ ਦਾ ਏਓ ਮੈਂ ਡੀਸੀ ਸਾਹਿਬ ਦਾ ਮੈਂ ਲੈਟਰ ਲੈ ਕੇ ਆਇਆ। ਡੀਸੀ ਸਾਹਿਬ ਨੇ ਕਿਹਾ ਇਹਨਾਂ ਨੂੰ ਨਹੀਂ ਰੋਕਣਾ, ਤੁਹਾਨੂੰ ਨਹੀਂ ਰੋਕਦਾ ਕੋਈ।
ਨਹੀਂ ਵੇਖੋ, ਜਦੋਂ ਸਰ ਮੇਰੀ ਬੇਨਤੀ ਆ ਵੀ ਜਦੋਂ ਆਪਾਂ ਪਰਾਲੀਆਂ ਨੂੰ ਅੱਗ ਲਾਉਂਦੇ ਆ, ਉਦੋਂ ਡੀਸੀ ਸਾਹਿਬ ਆਂਦੇ ਆ ਵੀ ਇਹਨਾਂ
ਸਾਡਾ ਪੰਗਾ ਆ ਜਥੇਬੰਦੀ ਦੇ ਬਰਖਲਾਫ ਬੋਲਣ ਦਾ। ਹੁਣ
ਨਹੀਂ, ਡੀਸੀ ਸਾਹਿਬ ਨੇ ਹੀ ਭੇਜਿਆ ਹੈ, ਡੀਸੀ ਸਾਹਿਬ ਨੇ ਹੀ ਭੇਜਿਆ ਇਹਨਾਂ ਨੂੰ।
ਨਿਪਟਾਰਾ ਕਰੀਏ, ਤੇ ਆਹ ਨਿਪਟਾਰਾ ਕਰਦੇ
ਨਹੀਂ, ਉਹ ਤਾਂ ਕਹਿਣ ਡਿਆ ਵੀ ਨਿਗਾਓ।
ਤੇ ਇਹਨਾਂ ਦੀ ਇਹ ਇਹ ਟਰਾਲੇ ਵਾਲਿਆਂ ਦੀ ਬਦਮਾਸ਼ੀ ਵੇਖੀ ਆ ਆਪਾਂ।
ਲੰਘਾਓ, ਲੰਘਾਓ, ਕਹਿੰਦੇ ਲੰਘਾਓ, ਕੋਈ ਗੱਲ ਨਹੀਂ।
ਮਨਦੀਪ ਭਾਜੀ ਪਿੱਛੇ ਮਨਦੀਪ ਭਾਜੀ ਪਿੱਛੇ ਕਰਿਓ।
ਇਹ ਉਸ ਬੰਦੇ ਦੇ ਪਰਚਾ ਦੇ
ਨਹੀਂ, ਮੈਂ ਤੇ ਆਇਆ ਵਾ ਵੀ ਪਰਾਲੀ ਲੰਘਣੀ ਚਾਹੀਦੀ ਆ।
ਲੰਘਣੀ ਚਾਹੀਦੀ ਪਰਾਲੀ।
ਹਾਂ, ਉਹਨਾਂ ਲੈਟਰ ਦਿੱਤੀ ਆ, ਮੈਨੇਜਰ ਸਾਹਿਬ
ਆਹ ਕੰਮ ਕਰੋ।
ਸਵੇਰ ਦੀਆਂ ਛੇ ਵਜੇ ਦੀਆਂ ਟਰਾਲੀਆਂ ਡੱਕੀਆਂ ਇਹਨਾਂ ਨੇ,
ਨੂੰ ਲੈਟਰ ਦਿੱਤੀ ਆ।
ਸਾਡਾ ਝਾਂਸਾ
ਕੋਈ ਲੇਟ ਥੋੜੀ ਆ।
ਬਲਾਕ ਅਫਸਰ ਆ ਜੰਡਿਆਲੇ ਕੋ।
ਸਵੇਰ ਦੀਆਂ ਛੇ ਵਜੇ ਦੀਆਂ।
ਮੈਂ ਮੰਨਦਾ ਗੱਲ, ਪਰ ਇਹ ਵੀਰ ਆਂਦਾ ਇਹ ਡੀਸੀ ਕਹੂਗਾ ਤੇ ਜਾਣ ਦੇਣੀ ਇਹਨੂੰ
ਕਹਿੰਦਾ ਡੀਸੀ ਸਾਹਿਬ ਕਹਿਣਗੇ ਜਾਂ ਡੀਸੀ
ਲੈਟਰ ਸਰ ਮਿਲ ਗਈ
ਆ ਡੀਸੀ ਸਾਹਿਬ ਤੋਂ ਆਖੋ ਸਾਨੂੰ
ਸਾਹਿਬ ਲਿਖਤੀ ਦੇਣ।
ਆ ਗਈ ਜੀ ਫਿਰ। ਉਹ
ਫੇਰ ਵੇਖੋ
ਭਾਜੀ, ਆਪਾਂ ਨੂੰ ਡੀਸੀ ਸਾਹਿਬ ਨੇ ਅੱਜ ਹੀ ਦੇਣੀ
ਯਾਰ, ਡੀਸੀ ਦੀ ਲੈਟਰ ਦੇਤੀ ਉਹਨੂੰ ਪ੍ਰਧਾਨ। ਪਰ ਮੈਂ ਰੋਕਦਾ ਨਹੀਂ ਸੀਗਾ।
ਰੋਕ ਦੀਆਂ। ਛੇ ਵਜੇ ਦੀ ਟਰਾਲੀ ਰੁਕੀ, ਫੋਨ ਖੋ ਕੇ ਗੁੰਡਾਗਰਦੀ ਕਰਦੇ ਪਏ ਰਿਪੋਰਟ।
ਅੱਗ ਦਰਬਾਰ ਸਿੰਘ ਜੀ ਸਾਨੂੰ ਗੱਲ ਕਰ ਲੈਂਦੇ, ਇਹਨਾਂ ਜਥੇਬੰਦੀ ਨੂੰ ਕਿਉਂ ਗੱਲ ਕੀਤੀ?
ਗੁੰਡੇ
ਸਾਡਾ ਮੁੱਦਾ ਜਥੇ ਬੰਦਿਆਂ ਕੋਲ ਫੋਨ ਨਾ ਹੋਵੇ, ਤੂੰ ਬਦਮਾਸ਼ੀ ਵਿਖਾਈ ਆ, ਤੇਰੇ ਤੇ ਪਰਚਾ ਕਰਾਉਣਾ, ਤੇਰੇ ਤੇ ਚੋਰੀ ਦਾ ਪਰਚਾ ਕਰਾ ਕੇ ਤੈਨੂੰ ਸਸਪੈਂਡ ਕਰਾ ਕੇ ਤੇਰੇ ਤੇ ਪਰਚਾ ਕਰਾਉਣਾ।
ਬਿਲਕੁਲ ਬਿਲਕੁਲ।
ਤੂੰ ਫੋਨ ਤੇ ਗੱਲ ਕਿਉਂ ਨਹੀਂ ਕੀਤੀ ਮੇਰੇ ਨਾਲ? ਤੂੰ ਕੌਣ ਹੈ ਨਾ ਗੱਲ ਕਰਨ ਵਾਲੀ? ਤੂੰ ਜਥੇਬੰਦੀ ਦੇ ਬਰਖਲਾਫ ਕਿਉਂ ਬੋਲਿਆ?
ਸਰਵਣ ਭਾਈ ਥੋੜਾ ਪਿੱਛੇ। ਸਰਵਣ ਭਾਜੀ।
ਨਹੀਂ ਭਾਜੀ, ਕਿਉਂ ਆ ਕੌਣ ਹੈ ਜਥੇਬੰਦੀ ਨੂੰ ਆਖਣ ਵਾਲਾ? ਦਿੱਲੀ ਜਾ ਕੇ ਧਰਨੇ ਲਾਏ ਆ ਵੀ ਆ ਆਖੇ ਵੀ ਮੈਂ ਜਾਣਦਾ ਕੋਈ ਨਹੀਂ ਜਥੇਬੰਦੀ ਨੂੰ। ਆ ਮੁੰਡਾ ਤੇ ਅਸੀਂ
ਮੇਰਾ ਨਾਮ ਗੁਰਜੰਟ ਸਿੰਘ, ਭਾਰਤੀ kisan ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਥੇਬੰਦਕ।
ਗੁਰਜੰਟ ਜੀ, ਕੀ ਗੱਲ ਹੋਈ ਹੈ ਜੀ ਅੱਜ?
ਅੱਜ ਜਿਹੜੀ ਗੱਲ ਹੋਈ ਹੈ ਜੀ, ਸਵੇਰ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਗੱਠੇ ਲੈ ਕੇ ਜਿਹੜਾ ਫੈਕਟਰੀ ਵੱਲ ਨੂੰ ਜਾ ਰਿਹਾ ਹੈ, ਸਵੇਰੇ ਛੇ ਵਜੇ ਟੂਲ ਪਲਾਜ਼ੇ ਨੂੰ ਡੱਕਿਆ ਗਿਆ। ਉਹਨੂੰ ਕਹਿੰਦੇ ਕਿ ਆਪਣਾ ਟੂਲ ਕਟਾ। ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮਤਲਬ ਫ੍ਰੀ ਆ, ਡੀਸੀ ਸਾਹਿਬ ਨੇ ਮਤਲਬ ਸਾਨੂੰ ਹੁਕਮ ਕੀਤੇ ਆ ਕਿ ਇਹ ਚੀਜ਼ਾਂ ਮਤਲਬ ਆਪਾਂ ਟੂਲ ਪਲਾਜ਼ਾ ਨਹੀਂ ਦੇਣਾ, ਪਰਾਲੀ ਫ੍ਰੀ ਆ ਬਿਲਕੁਲ। ਤੇ ਇਹਨਾਂ ਨੇ ਕੁਝ ਜਿਹੜੇ ਗੁੰਡੇ ਰੱਖੇ ਆ ਟੂਲ ਪਲਾਜ਼ੇ ਤੇ, ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ, ਇਹ ਨਹੀਂ ਹੈ ਕਿ ਇਕੱਲੇ ਕਿਸਾਨਾਂ ਨੂੰ ਡੱਕਦੇ ਆ, ਹੋਰ ਵੀ ਫੈਮਿਲੀ ਵਾਲਿਆਂ ਨੂੰ, ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ। ਫਿਰ ਉਹਨਾਂ ਨਾਲ ਫੈਮਿਲੀ ਨਹੀਂ, ਗੁੰਡਾਗਰਦੀ ਕਰਦੇ ਆ, ਦੇਣਾ ਪੈਂਦਾ ਟੈਕਸ ਉਹਨਾਂ ਨੂੰ। ਇਸ ਕਰਕੇ ਜਿਹੜਾ ਅੱਜ ਛੇ ਵਜੇ ਦਾ ਸਾਡਾ ਇੱਥੇ ਕਿਸਾਨ ਡੱਕਿਆ, ਪਰਾਲੀ ਜਿਹੜੀ ਗੱਟੇ ਲੱਦ ਕੇ ਲੈ ਕੇ ਜਾਂਦਾ ਹੈ। ਇੱਕ ਪਾਸੇ ਸਰਕਾਰ ਆਂਦੀ ਆ, ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ, ਤੇ ਫਿਰ ਪਰਾਲੀ ਨੂੰ ਅੱਗ ਨਾ ਲਾਈਏ ਤੇ ਕਿੱਥੇ ਖੜੀਏ? ਇੱਕ ਪਾਸੇ ਆਪਾਂ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ, ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ ਪੰਜੀ ਸੌ ਰੁਪਈਆ ਕਿੱਲੇ ਦਾ ਦਿੱਤਾ ਜਾਊਗਾ। ਪੰਜੀ ਸੌ ਦੇਣ ਦੀ ਬਜਾਏ ਅਸੀਂ ਦੋ ਦੋ ਹਜ਼ਾਰ ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਣੇ, ਫਿਰ ਸਾਨੂੰ ਟੂਲ ਪਲਾਜ਼ੇ ਤੇ ਆਣ ਕੇ ਡੱਕਿਆ ਜਾਂਦਾ ਵਾ, ਕਹਿੰਦੇ ਇਹ ਨਹੀਂ ਫ੍ਰੀ ਕੀਤਾ ਜਾਊਗਾ। ਇਸ ਕਰਕੇ ਸਵੇਰ ਦਾ ਛੇ ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਹਿਆ ਗਿਆ ਵਾ, ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋਹ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ। ਉੱਤੋਂ ਕਹਿੰਦੇ ਤੂੰ ਜਿਹਨੂੰ ਮਰਜ਼ੀ ਸੱਦ ਲਾ, ਜਿਹੜੀਆਂ ਮਰਜ਼ੀ ਕਿਸਾਨ ਜਥੇਬੰਦੀਆਂ ਆ ਜਾਣ, ਇੱਥੇ ਆਪਾਂ ਟੂਲ ਲੈਣਾ ਲੈਣਾ। ਸਵੇਰ ਦਾ ਛੇ ਵਜੇ ਦਾ ਹਰਾਸਮੈਂਟ ਕਰਨ ਦੇ ਜੀ ਸਾਡੇ ਕਿਸਾਨਾਂ ਨੂੰ। ਹੁਣ ਆਣ ਕੇ ਅਸੀਂ ਅੱਠ ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ, ਹੁਣ ਦਸ ਸਾਢੇ ਦਸ ਹੋ ਗਏ ਆ, ਹਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ। ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲਿਖ ਕੇ ਦਿਓ ਕਿ ਡੀਸੀ ਸਾਹਿਬ ਨੇ ਕਿਹਾ ਵਾ ਕਿ ਤੁਹਾਡੀਆਂ ਜਾਣ ਦਿੱਤੀਆਂ ਜਾਣ ਪਰਾਲੀ।
ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨੇ ਇੱਥੇ?
ਨਹੀਂ ਨਹੀਂ, ਡੀਸੀ ਸਾਹਿਬ ਆਪ ਨਹੀਂ ਪਹੁੰਚੇ, ਉਹਨਾਂ ਦੇ ਇੱਕ ਨੁਮਾਇੰਦੇ ਪਹੁੰਚੇ ਨੇ ਇੱਥੇ ਸਾਡੇ। ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ, ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ। ਤੇ ਕਹਿੰਦੇ ਡੀਸੀ ਸਾਹਿਬ, ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ, ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ, ਸਾਨੂੰ ਲਿਖ ਕੇ ਦੇਵੇ ਵੀ ਹਾਂ ਠੀਕ ਆ। ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਵਾ, ਨੁਮਾਇੰਦੇ ਆਏ ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਇਹਨਾਂ ਨੂੰ ਬੜੇ ਚਿਰ ਦਾ ਦਿੱਤਾ ਗਿਆ, ਹੁਣ ਫੇਰ ਨੋਟੀਫਿਕੇਸ਼ਨ ਦਿੱਤਾ ਵਾ।
ਕੀ ਗੱਲ ਹੋਈ ਆ ਤੁਹਾਡੇ ਨਾਲ?
ਕੱਲ੍ਹ ਸਰ ਸਵੇਰੇ ਮੈਂ ਛੇ ਵਜੇ ਆਉਂਦਾ ਪਿਆ ਇਹ ਗੱਠੇ ਲੈ ਕੇ, ਤੇ ਇਹਨਾਂ ਟੂਲ ਪਲਾਜ਼ੇ ਤੇ ਮੈਨੂੰ ਡੱਕ ਲਿਆ ਤੇ ਕਹਿੰਦੇ ਪਰਚੀ ਕਟਾਓ। ਬਾਅਦ ਮੈਂ ਕਿਹਾ ਜੀ ਪ- ਪਰਚੀ ਨਹੀਂ ਕਟਾਉਣੀ, ਕਿਤੇ ਕਿਸਾਨਾਂ ਨਾਲ ਗੱਲ ਕਰ ਲਓ। ਤੇ ਉਹਨਾਂ ਗੱਲ ਕਰਨ ਦੇ ਬਜਾਏ ਮੇਰੇ ਕੋਲ ਫੋਨ ਰੱਖ ਲਿਆ, ਉਹ ਆਂਹਦੇ ਵੀ ਜਿਹਨੂੰ ਮਰਜ਼ੀ ਸੱਦ ਲਾ।
ਹੋਰ ਵੀ ਕੋਈ ਗੱਲਬਾਤ ਹੋਈ?
ਹਾਂਜੀ, ਧੱਕਾ ਮੁੱਕੀ ਹੋਈ।
ਕੀ ਮੰਗ ਕਰਦੇ ਜੇ?
ਮੰਗ ਇਹ ਕਰਦੇ ਸਰ ਵੀ ਸਾਡੀਆਂ ਕਿਸਾਨਾਂ ਦੀਆਂ ਟਰਾਲੀਆਂ ਲੰਘੀਆਂ ਜਾਣ।
ਸਮਝਦਾ ਕੁਛ ਨਹੀਂ ਗਾ। ਹੁਣ ਇਹ ਜਥੇਬੰਦੀ ਦੇ ਜਵਾਬ ਸਾਨੂੰ।
ਪ੍ਰਧਾਨ ਗੱਲ ਕਰਦੇ ਆ ਤੁਹਾਡਾ ਯਾਰ, ਇੱਕ ਮਿੰਟ।
ਤੈਨੂੰ ਕਿੰਨੇ ਕਿਹਾ?
ਉਹ ਆਂਦੇ ਨੇ ਡਰਾਈਵਰ
ਟਰਾਲੀ ਲੱਗੀ।
ਬੰਦਾ ਇੱਕ ਬੰਦਾ ਵੇਖਿਆ ਕਰੋ।
ਬੋਲਣਾ ਜਿਹੜਾ ਬੰਦਾ।
ਭਾਜੀ, ਇੱਕ ਇੱਕ ਮਿੰਟ ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਕਹਿ ਲਓ। ਜੇ ਮੈਂ ਗਲਤ ਹਾਂ, ਮੈਂ ਮਾਫੀ ਤੇ ਮੰਗਣੀ ਪਿਆ ਵੈਸੇ ਹੀ।
ਨਹੀਂ, ਮਾਫੀ ਅਸੀਂ ਤੇਰੀ ਕੀ ਕਰਨੀ ਹੈ?
ਅਸੀਂ ਕਿਉਂ ਮਾਫੀ ਮੰਗਾਈਏ? ਤੈਨੂੰ ਗਲਤ ਨਹੀਂ।
ਵੀ ਜੇ ਤੈਨੂੰ ਇਹਨਾਂ
ਗੁੰਡਾਗਰਦੀ ਸਰ ਕੋਈ ਨਹੀਂ ਕੀਤੀ ਵਾ। ਇੱਥੇ ਟਰਾਲੀ ਲੱਗੀ ਸੀ, ਉਹਨਾਂ ਨੂੰ ਕਿਹਾ ਸੀ ਟਰਾਲੀ ਸਾਈਡ ਤੇ ਕਰ ਲਓ, ਠੀਕ ਆ। ਕੰਪਨੀ ਨਵੀਂ ਚੇਂਜ ਹੋਈ ਆ, ਕੰਪਨੀ ਵੀ ਸਾਡੇ ਕੋਲ ਜਵਾਬ ਮੰਗਦੀ, ਸਾਡੀ ਦੋ ਸੌ ਸੱਤਰ ਰੁਪਏ।
ਕੰਪਨੀ ਤੈਨੂੰ ਕਹਿੰਦੀ ਹੈ ਫੋਨ ਕੋ?
ਕੰਪਨੀ ਨਹੀਂ ਕਹਿੰਦੀ, ਕੰਪਨੀ ਕੰਪਨੀ ਇਹ ਕਹਿੰਦੀ, ਮੈਂ ਉਹਨਾਂ ਨੂੰ ਇਹ ਕਿਹਾ ਸੀ, ਉਹਨਾਂ ਨੂੰ ਇਹ ਕਿਹਾ ਸੀ ਟਰਾਲੀ ਪਿੱਛੇ ਕਰ ਲਓ, ਅਸੀਂ ਨਹੀਂ ਕਰ ਸਕਦੇ ਆਪਣੇ ਐਂਡ ਤੋਂ ਟਰਾਲੀ ਉਹਨਾਂ ਫਰੀ।
ਫਿਰ ਤੂੰ ਕਿਉਂ ਕਿਹਾ?
ਉੱਤੇ ਮੈਨੇਜਰ ਸਾਹਿਬ ਦੇ ਕੋਲ ਲੈ ਜਾਂਦੇ, ਤੁਹਾਨੂੰ ਕਹਿਣਗੇ ਟਰਾਲੀ ਕੱਢ ਦਿਓ ਤੇ ਕੱਢ ਲਓ ਆਪਣਾ, ਅਸੀਂ ਜਿਹੜਾ ਪੈਸਾ ਕਿਉਂਕਿ ਸਰ।
ਸਿੱਧੀ ਆਈ ਟਰਾਲੀ, ਜੇ ਅਸੀਂ ਟਰਾਲੀ ਸਿੱਧੀ ਕੱਢਦੇ ਆ, ਕੰਪਨੀ ਕੰਪਨੀ ਨਵੀਂ ਆਈ ਆ, ਉਹਨਾਂ ਕਹਿਣਾ ਤੂੰ ਚੋਰ ਆ, ਤੂੰ ਪੈਸੇ ਲਏ ਆ, ਪੈਸੇ ਲੈ ਕੇ।
ਭਾਜੀ ਮੈਨੂੰ ਕਰਦਾ ਕਰਾਂਗੇ। ਗੱਲਾਂ ਮੇਰੇ ਨਾਲ ਹੋਈਆਂ ਫੋਨ ਤੇ ਇਹਦੀਆਂ ਸਾਰੀਆਂ, ਮੇਰੇ ਨਾਲ ਗੱਲਾਂ ਹੋਈਆਂ।
ਮਤਲਬ ਕਿਸਾਨਾਂ ਦੇ ਫੋਨ ਤੋਂ ਫੇਰ ਹੀ ਚੋਰ ਬਣਿਆ।
ਸਰ, ਮੈਂ ਕਿਸਾਨਾਂ ਦਾ ਫੋਨ ਨਹੀਂ ਖੋਇਆ, ਫੋਨ ਜਾ ਕੇ ਮੈਂ ਉੱਥੇ ਜਮ੍ਹਾਂ ਕਰਾਤਾ ਆਪਣੇ ਸੁਪਰਵਾਈਜ਼ਰ ਨੂੰ। ਮੈਂ ਭਾਜੀ ਉਹਨਾਂ ਨੂੰ ਇਹ
ਨਹੀਂ, ਤੈਨੂੰ ਕਿਹਾ ਕਿੰਨੇ ਇਹ ਗੱਲ? ਕਿੰਨੇ ਕਿਹਾ ਫੋਨ ਕੋ?
ਫੋਨ ਖੋ।
ਉਹ ਦੱਸ ਦੇ, ਬੰਦਾ ਦੱਸ ਦੇ ਕਿੰਨੇ ਕਿਹਾ।
ਭਾਜੀ ਉਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.